ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਗੁਰੂ ਹਰਸਹਾਏ ਦੀ ਟੀਮ ਗੁਰਦੁਆਰਾ ਪ੍ਰਗਟ ਸਾਹਿਬ ਇਕੱਠੀ ਹੋਈ ਹੈ। ਸਾਡੇ ਨਾਲ ਕਿਸਾਨ ਜਥੇਬੰਦੀ ਦੇ ਆਗੂ ਸਰਦਾਰ ਧਰਮ ਸਿੰਘ ਸਿੱਧੂ ਨਾਲ ਨੇ ਜੀ। ਸਿੱਧੂ ਸਾਹਿਬ, ਅੱਜ ਜਥੇਬੰਦੀ ਦੀ ਕਿੱਧਰ ਤਿਆਰੀ ਹੈ?
ਵੇਖੋ ਜੀ, ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਨੇ ਪਿਛਲੇ ਦਿਨੀਂ 65,533 ਏਕੜ ਜ਼ਮੀਨ ਕਿਸਾਨਾਂ ਦੀ ਤੇ ਪੰਜਾਬੀਆਂ ਦੀ ਜਿਹੜੀ ਸੀ ਲੁੱਟ ਲਈ ਸੀ। ਹਾਂਜੀ। ਉਹਨੂੰ ਬਚਾਉਣ ਵਾਸਤੇ ਬੜਾ ਵੱਡਾ ਮੋਰਚਾ ਲਾਇਆ ਗਿਆ ਤੇ ਭਗਵੰਤ ਮਾਨ ਨੂੰ ਥੁੱਕ ਕੇ ਚੱਟਣਾ ਪਿਆ। ਜ਼ਮੀਨ ਜਿਹੜਾ ਉਹਨੇ ਨੋਟੀਫਿਕੇਸ਼ਨ ਕੀਤਾ ਸੀ, ਉਹ ਵਾਪਸ ਲੈ ਲਿਆ। ਜੀ। ਪਰ ਜਿਹੜਾ ਕਾਨੂੰਨ ਬਣਿਆ ਹੋਇਆ ਏ ਜ਼ਮੀਨ ਅਕਵਾਇਰ ਕਰਨ ਦਾ, ਉਹ ਅਜੇ ਉਵੇਂ ਬਰਕਰਾਰ ਏ। ਜੀ। ਉਸ ਕਾਨੂੰਨ ਨੂੰ ਰੱਦ ਕਰਾਉਣ ਦੇ ਵਾਸਤੇ, ਜੀ, ਚਿੱਪ ਵਾਲੇ ਜਿਹੜੇ ਮੀਟਰ ਲਾਏ ਜਾ ਰਹੇ ਨੇ ਧੱਕੇ ਨਾਲ ਸਾਰੇ ਖਪਤਕਾਰਾਂ ਦੇ ਘਰ, ਉਹ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਪੋਰੇਟਾਂ ਵਾਸਤੇ ਰਾਹ ਪੱਧਰਾ ਕਰਨ ਦੇ ਵਾਸਤੇ, ਜੀ, ਉਹ ਜਿਹੜੇ ਨੇ ਚਿੱਪ ਵਾਲੇ ਮੀਟਰ ਵਾਪਸ ਕਰਾਉਣ ਲਈ ਤੇ ਕਾਨੂੰਨ ਜਿਹੜਾ ਬਣਿਆ ਖੜਾ ਇਹਨਾਂ ਦਾ ਅਕਵਾਇਰ ਕਰਨ ਦਾ, ਉਹ ਵਾਪਸ ਕਰਾਉਣ ਵਾਸਤੇ KM ਵੱਲੋਂ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜੀਆਂ ਜਥੇਬੰਦੀਆਂ ਸੀ, ਉਹਨਾਂ ਸਾਰੀਆਂ ਵੱਲੋਂ ਅੱਜ ਜਲੰਧਰ ਦੇ ਪਿੰਡ ਕੁੱਕੜ 'ਚ ਇੱਕ ਕਿਸਾਨ ਮਹਾਂ ਰੈਲੀ ਕੀਤੀ ਜਾ ਰਹੀ ਏ। ਆਹ ਸਾਰਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਗੁਰੂ ਹਰਸਹਾਏ ਤੇ ਜ਼ੋਨ ਸ਼ਹੀਦ ਭਗਤ ਸਿੰਘ ਦੇ ਜਿਹੜੇ ਜਿੰਨੇ ਵੀ ਵਰਕਰ ਸਾਹਿਬਾਨ, ਆਗੂ ਸਾਹਿਬਾਨ ਪਿੰਡਾਂ ਦੇ ਵਿੱਚੋਂ, ਉਹ ਬੜੀ ਵੱਡੀ ਤਾਦਾਦ ਦੇ ਵਿੱਚ ਆਪਣੀਆਂ ਗੱਡੀਆਂ ਲੈ ਕੇ, ਕਾਰਾਂ ਲੈ ਕੇ, ਵੱਡੇ ਵੱਡੇ ਵਹੀਕਲ ਲੈ ਕੇ ਇੱਥੇ ਪਹੁੰਚੇ ਨੇ। ਅਸੀਂ ਉੱਥੇ ਦੀ ਤਿਆਰੀ ਏ, 5 ਮਿੰਟਾਂ ਦੇ ਵਿੱਚ 7 ਦੇ ਇੱਥੋਂ ਅਸੀਂ ਤੁਰ ਕੇ ਤੇ ਉਸ ਜਾ ਕੇ ਮਹਾਂ ਰੈਲੀ ਦੇ ਵਿੱਚ ਆਪਣੀ ਸ਼ਮੂਲੀਅਤ ਕਰਾਂਗੇ।
ਕੀ ਤੁਹਾਨੂੰ ਲੱਗਦਾ ਹੈ ਵੀ ਐਡੀ ਵੱਡੀ ਮਹਾਂ ਰੈਲੀ ਕਰਨ ਨਾਲ ਜਿਹੜੇ ਚਿੱਪ ਵਾਲੇ ਮੀਟਰ ਨੇ, ਇਹ ਜਿਹੜੀ ਸਰਕਾਰ ਆਪਾਂ ਵਾਪਸ ਕਰਾ ਸਕਾਂਗੇ?
ਬਿਲਕੁਲ ਜੀ, ਬਿਲਕੁਲ। ਕੋਈ ਭਾਵੇਂ ਜਿੱਡਾ ਮਰਜ਼ੀ ਵੱਡਾ ਬਣ ਜਾਵੇ, ਭਾਵੇਂ ਪ੍ਰਧਾਨ ਮੰਤਰੀ ਬਣ ਜਾਵੇ, ਮੁੱਖ ਮੰਤਰੀ ਬਣ ਜਾਵੇ, ਪਰ ਲੋਕਾਂ ਤੋਂ ਵੱਡਾ ਨਹੀਂ ਹੋ ਸਕਦਾ। ਜਦੋਂ ਲੋਕ ਚਾਹੁਣਗੇ, ਉਹ ਜਿਹੜਾ ਫੈਸਲਾ ਉਹਨਾਂ ਦੇ ਹੱਕ ਵਿੱਚ ਜਿਹੜੀ ਪਾਲਿਸੀ ਨਹੀਂ ਬਣੇਗੀ, ਉਹਨੂੰ ਵਾਪਸ ਕਰਵਾ ਲੈਣਗੇ। ਜਿਵੇਂ 65,000 ਏਕੜ ਜ਼ਮੀਨ ਵਾਲਾ ਨੋਟੀਫਿਕੇਸ਼ਨ ਇਹਨਾਂ ਲੋਕਾਂ ਨੇ ਵਾਪਸ ਕਰਾ ਲਿਆ ਹੈ, ਉਵੇਂ ਜਿਹੜੇ ਇਹਨਾਂ ਦੇ ਹੱਕ ਦੀਆਂ ਪਾਲਿਸੀਆਂ ਸਰਕਾਰ ਨਾ ਬਣਾਵੇਗੀ, ਚਾਹੇ ਉਹ ਭਗਵੰਤ ਮਾਨ ਦੀ ਸਰਕਾਰ ਹੋਵੇ, ਚਾਹੇ ਉਹ ਮੋਦੀ ਦੀ ਸਰਕਾਰ ਹੋਵੇ, ਉਹ ਲੋਕ ਜਿਹੜੇ ਨੇ ਆਪਣੇ ਲੋਕ ਬਲ ਦੇ ਨਾਲ ਵਾਪਸ ਕਰਵਾ ਕੇ ਰਹਿਣਗੇ।
ਮਜ਼ਬੂਤ ਇਰਾਦੇ ਨੇ ਜੀ, ਮਜ਼ਬੂਤ ਇਰਾਦੇ ਦੇ ਨਾਲ ਸੰਗਤਾਂ ਤਿਆਰ ਹੋ ਕੇ ਚੱਲੀਆਂ ਨੇ। ਬੜਾ ਵਿਸ਼ਵਾਸ ਇਹਨਾਂ ਨੂੰ ਕਿ ਜੋ ਸਾਰੇ ਵੀ ਕਾਨੂੰਨ ਜੋ ਵੀ ਸਰਕਾਰ ਬਣਾਉਂਦੀ ਏ, ਉਹਨਾਂ ਨੂੰ ਅਸੀਂ ਰੱਦ ਕਰਵਾ ਸਕਾਂਗੇ। ਗੱਡੀਆਂ ਦਾ ਕਾਫਲੇ ਆ ਗਏ ਨੇ ਜੀ, ਗੱਡੀ ਦੀ ਲਾਈਨ ਲੱਗੀ ਹੋਈ ਹੈ ਇੱਧਰ।
Kisan Majdoor Ekta ਜਿੰਦਾਬਾਦ! ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ!
ਜ਼ੋਨ ਸ਼ਹੀਦ ਭਗਤ ਸਿੰਘ ਦੇ ਸਾਡੇ ਆਗੂ ਨੇ ਗੁਰਬਖਸ਼ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਜਿਹੜੀ ਸੰਗਤ ਤੇ ਕੈਂਟਰ ਲੈ ਕੇ ਆਈ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।